ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਪਰਮ ਸੰਧੂ, ਮੈਂ ਸਪੈਸ਼ਲੀ ਰਿੰਪੀ ਭਾਜੀ ਕਰਕੇ ਉੱਤਰਾਖੰਡ ਤੋਂ ਆਇਆ। ਮੈਂ ਹਰ ਸਾਲ ਇੱਥੇ ਇਵੈਂਟ ਦੇ ਵਿੱਚ ਆਉਣਾ ਵਾਂ, guest posing as a guest ਆਉਣਾ ਹੈ। ਬੜਾ ਤਕੜਾ ਉਪਰਾਲਾ ਕਰਦੇ ਰਿੰਪੀ ਭਾਜੀ, ਹਰ ਸਾਲ ਨਸ਼ਿਆਂ ਦੇ ਵਿਰੁੱਧ ਕੰਪੀਟੀਸ਼ਨ ਕਰਾਉਂਦੇ ਆ। ਮੈਂ ਚਾਹੁੰਦਾ ਕਿ ਸਰਕਾਰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੇ ਔਰ ਇਲਾਕਾ ਨਿਵਾਸੀ ਵੀ ਇਹਨਾਂ ਦੀ ਹੈਲਪ ਕਰਨ। ਕੋਈ ਪਹਿਲਾ ਕੰਪੀਟੀਸ਼ਨ ਹੈ ਜਿੱਥੇ ਫ੍ਰੀ ਆਫ ਕਾਸਟ ਐਂਟਰੀ ਤੋਂ ਬਿਨਾਂ ਕੰਪੀਟੀਸ਼ਨ ਖੇਡਿਆ ਜਾਂਦਾ, ਨਹੀਂ ਤਾਂ ਅਸੀਂ ਬੜੇ ਬੜੇ ਇਵੈਂਟ ਖੇਡਦੇ ਆ ਜਿੱਥੇ ਦੋ ਹਜ਼ਾਰ ਤਿੰਨ ਹਜ਼ਾਰ ਐਂਟਰੀ ਲਈ ਜਾਂਦੀ ਹੈ, ਪਲੇਅਰਾਂ ਨੂੰ ਤੋਂ ਹੀ ਠੱਗਿਆ ਠੱਗਿਆ ਜਾਂਦਾ ਵਾ। ਇਦਾਂ ਦੇ ਸਰਕਲ ਕੀਤੇ ਜਾਂਦੇ ਆ ਜਿੱਥੇ ਇੱਥੋਂ ਹੀ ਵਧੀਆ ਤੋਂ ਵਧੀਆ ਪਲੇਅਰ ਨਿਕਲਨੇ ਆ, ਜਿਨ੍ਹਾਂ ਨੂੰ ਅੱਗੋਂ ਸਰਕਾਰ ਨੂੰ ਅਡਾਪਟ ਕਰਨਾ ਚਾਹੀਦਾ, ਜਿੱਥੋਂ ਸਰਕਾਰੀ ਨੌਕਰੀ ਮਿਲੇ ਤੇ ਉਹਨਾਂ ਦਾ ਗੇਮ ਦਾ ਸ਼ੌਕ ਪੂਰਾ ਕੀਤਾ ਜਾਵੇ। ਇਹਦਾ ਬਹੁਤ ਤਗੜਾ ਉਪਰਾਲਾ ਹੈ ਜਿਨ੍ਹਾਂ ਦੇ ਕਰਕੇ ਅੱਜ ਪੰਜਾਬ ਨਸ਼ਿਆਂ ਤੋਂ ਬਚਾਉਣ ਦਾ ਇੱਕ ਉਪਰਾਲਾ ਕੀਤਾ ਜਾਂਦਾ ਹਰ ਸਾਲ। ਇਹ ਦਸਵੀਂ ਵਾਰ ਨਹੀਂ ਹੈ ਭਾਜੀ, ਘੱਟ ਤੋਂ ਘੱਟ ਬਾਰਾਂ ਸਾਲ ਤੇ ਮੈਨੂੰ ਹੋ ਗਏ ਆਉਂਦੇ ਨੂੰ ਇੱਥੇ ਇਹ ਸ਼ੋਅ ਦੇ ਵਿੱਚ।
ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ।
ਮੇਰਾ ਨਾਮ ਵਿਵੇਕ ਸ਼ਰਮਾ, ਮੈਂ ਪਿਛਲੇ ਤੀਹ ਸਾਲ ਤੋਂ ਬੋਡੀ ਬਿਲਡਿੰਗ ਗੇਮ ਕਰਦਾ ਆ ਰਿਹਾ। ਮੈਂ ਮਿਸਟਰ ਇੰਡੀਆ, ਮਿਸਟਰ ਏਸ਼ੀਆ। ਅੱਜ ਰਿੰਪੀ ਵੀਰ ਨੇ ਇੱਥੇ ਨਾਕਲਾ ਪਿੰਡ ਦੇ ਵਿੱਚ ਚੰਦੀ ਪੈਲੇਸ ਕੰਪੀਟੀਸ਼ਨ ਕਰਾਇਆ, weight lifting, body building, men physique.
ਕੀ ਲੱਗਦਾ ਨੌਜਵਾਨਾਂ ਨੂੰ ਸਿੱਧੇ ਰਾਹ ਪਾ ਰਹੇ ਨੇ ਰਿੰਪੀ ਭਾਜੀ?
ਬਹੁਤ ਵਧੀਆ ਗੱਲ ਦੀ ਕਹੀ ਆ, ਉਹ ਗੱਲ ਵੀ ਸੱਚ ਹੈਗੀ ਜੀ, ਕਿਉਂਕਿ ਪਿੰਡਾਂ 'ਚ ਭਲਾ ਹੁੰਦਾ ਨਸ਼ਾ ਜ਼ਿਆਦਾ ਵਾ, ਅੱਜ ਕੱਲ੍ਹ ਘਰ ਘਰ ਇਹੋ ਕਹਾਣੀ ਹੈ, ਸ਼ਹਿਰ ਵੀ ਇਹੋ ਹਾਲ ਆ। ਤੇ ਐਡਾ ਵੱਡਾ ਉਪਰਾਲਾ ਕਰਨਾ ਇੱਕ ਬੜਾ ਵੱਡੀ ਬੜੀ ਵੱਡੀ ਗੱਲ ਆ। ਤੇ ਇਸ ਤਰ੍ਹਾਂ ਹੀ ਭਰਾਵਾਂ ਦਾ ਸਹਿਯੋਗ ਨਾਲ ਹੋਵੇ ਨਾ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਿਉਂਕਿ ਐਡਾ ਵੱਡਾ ਪ੍ਰੋਗਰਾਮ ਦਾ ਅਰੇਂਜਮੈਂਟ ਕਰਨਾ ਇਕੱਲਾ ਬੰਦਾ ਨਹੀਂ ਕਰ ਸਕਦਾ।
ਕੀ ਲੱਗਦਾ ਨੌਜਵਾਨ ਜਿਵੇਂ ਵੀ ਬੜੇ ਗਰੀਬੀ ਚ ਉੱਠੇ ਨੇ, ਗਰੀਬੀ 'ਚ ਅੱਜ ਬੜਾ ਨਾਂ ਬਣਾ ਲਿਆ ਉਹਨਾਂ ਨੇ?
ਬਹੁਤ ਵਧੀਆ ਗੱਲ ਹੈ ਭਾਈ, ਇਹ ਗੱਲ ਵੀ ਸੱਚ ਹੈਗੀ ਆ। ਬੜੀ ਮਿਹਨਤ ਕਰਦਾ ਰਿੰਪੀ ਵੀਰ। ਵੇਖੋ, ਹਰ ਸਾਲ ਕੰਪੀਟੀਸ਼ਨ ਕਰਾਉਣਾ, ਆਪਣੇ ਪੱਲਿਓਂ ਪੈਸੇ ਲਾਉਣੇ। ਅੱਜ ਕੱਲ੍ਹ ਤੇ ਕੋਈ ਕਿਸੇ ਨੂੰ ਦਸ ਰੁਪਏ ਨਹੀਂ ਦਿੰਦਾ ਇਹ। ਤੇ ਨੌਜਵਾਨਾਂ ਬਾਰੇ ਸੋਚਣਾ, ਹਰ ਕਿਸੇ ਨੂੰ ਵਧੀਆ ਗਾਈਡ ਕਰਨਾ। ਚਲੋ ਉਤਰਾ ਕੋਚ ਵੀ ਬੜਾ ਬੈਸਟ ਵਧੀਆ ਕੋਚ ਆ। ਚਲੋ ਇਹ ਬੜਾ ਅਸੀਂ thanks ਕਰਦੇ ਆ ਜਿਹੜਾ ਸਾਰੇ ਭਰਾ ਨਾਲ ਆਪਾਂ ਨਾਲ ਇਕੱਠੇ ਹੋ ਗਏ, ਇਹ ਸਾਥ ਦਿੱਤਾ ਪੂਰਾ ਵੀਰ ਦਾ।
ਪਰ ਕੀ ਲੱਗਦਾ ਸਰਕਾਰਾਂ ਨੂੰ ਸਾਥ ਦੇਣਾ ਚਾਹੀਦਾ ਵੀਰ ਦਾ?
ਬਿਲਕੁਲ ਸਰ, ਵੇਖੋ ਹੁਣ ਆਪਣੇ ਔਜਲਾ ਸਾਹਿਬ ਆਏ ਸੀ, ਮੇਰੇ ਹਿਸਾਬ ਨਾਲ ਤਾਂ ਨਹੀਂ ਉਹ ਕੋਈ ਫੰਡ ਦੇ ਗਏ ਪਲੇਅਰਾਂ ਨੂੰ ਦਿੱਤਾ ਕੋਈ ਕਿਸੇ ਨੇ? ਵੇਖ ਲਓ, ਇਹ ਆਪਣੇ ਪੱਲਿਓਂ ਅਸੀਂ ਪੈਸੇ ਲਾ ਕੇ ਤੇ ਐਡਾ ਵੱਡਾ ਸਾਰਾ ਪ੍ਰੋਗਰਾਮ ਜਿਹੜਾ ਉਹ ਕਰੀਦਾ ਜੇ। ਇਹ ਸਰਕਾਰ ਨੂੰ ਚਾਹੀਦਾ ਵਾ ਕਿ ਜਿਸ ਤਰ੍ਹਾਂ ਅਸੀਂ ਸਪੋਰਟਸਮੈਨ ਹੈਗੇ ਆ, ਸਾਨੂੰ ਬਹਾਉਣ ਉੱਥੇ ਵੀ ਤੁਹਾਨੂੰ ਕੀ ਚਾਹੀਦਾ ਵਾ। ਹਰ ਇੱਕ ਸ਼ਹਿਰ ਵਿੱਚ, ਹਰ ਇੱਕ ਮੁਹੱਲੇ ਵਿੱਚ ਛੋਟੇ ਛੋਟੇ ਕੰਪੀਟੀਸ਼ਨ ਕਰਾਉਣ, ਤਾਂ ਕਿ ਜਿਹੜੇ ਨਵੀਂ ਜਨਰੇਸ਼ਨ ਹੈਗੀ ਨਾ, ਉਹਨਾਂ ਨੂੰ ਮੋਟੀਵੇਸ਼ਨ ਮਿਲੇ। ਤਾਂ ਕਿ ਉਹ ਜੇ ਵੇਖੋ ਆਪਾਂ ਪਲੇਅਰ ਕਰਾਂਗੇ ਤਿਆਰ, ਤਾਂ ਕਿ ਉਹ ਮੈਡਲ ਲੈ ਕੇ ਆਵਾਂਗੇ। ਤੇ ਜੇ ਉੱਥੇ ਹੀ ਉਹ ਕੰਮ ਹੈ ਵੀ ਆਪਾਂ ਆਪਣੇ ਕੋਲ ਪੱਲਿਓਂ ਪੈਸੇ ਲਾਈ ਜਾਣੇ ਆ, ਤੇ ਫਿਰ ਕੰਮ ਅਸੀਂ ਵੀ ਕਿਤੇ ਕਿਤੇ ਕਹਾਂਗੇ ਛੱਡ ਪਰੇ ਯਾਰ, ਸਾਨੂੰ ਫਾਇਦਾ ਕੀ ਆ। ਸਰਕਾਰ ਨੂੰ ਚਾਹੀਦਾ ਪੂਰਾ ਸਪੋਰਟ ਕਰੇ ਸਾਡੀ, ਡਿੰਪੀ ਵੀ ਕਰੇ। ਜਿੰਨੇ ਅਸੀਂ ਪਲੇਅਰ ਹੈਗੇ ਆ, ਸਾਨੂੰ ਦੱਸੋ ਆ ਕੇ ਵੀ ਕਿੰਨਾ ਖਰਚਾ ਆਉਂਦਾ ਵਾ। ਵੀ ਵੇਖੋ ਹੁਣ ਅਗਲੇ ਮਹੀਨੇ ਏਸ਼ੀਆ ਵਾਸਤੇ ਟਰਾਇਲ ਹੈਗੇ ਆ ਬੋਡੀ ਬਿਲਡਿੰਗ ਦੇ ਚੰਡੀਗੜ੍ਹ, ਤੇ ਸਾਰੇ ਮੁੰਡੇ ਆਪਣੇ ਕੋਲ ਤਿਆਰੀ ਕਰਨ ਦੇ ਆ, ਕੋਈ ਸਰਕਾਰ ਵੱਲੋਂ ਕੋਈ ਪੈਸਾ ਥੋੜ੍ਹਾ ਮਿਲਦਾ ਜੇ।
ਕੀ ਲੱਗਦਾ ਪਹਿਲਾਂ ਪਲੇਅਰਾਂ ਜਿਹੜੇ ਪਲੇਅਰ ਨੇ ਉਹਨਾਂ ਦੀ ਖੁਰਾਕ ਦਾ ਖਰਚਾ ਬਹੁਤ ਹੈ, ਉਹਨਾਂ ਦਾ ਆਪਣਾ ਖਰਚਾ ਬਹੁਤ ਹੁੰਦਾ ਵਾ।
ਭਾਜੀ ਕਹਿੰਦੇ ਨਾ ਕਿ ਮੱਝ ਪਾਲ ਲਓ ਤੇ ਮਤਲਬ ਇੱਕ ਪਲੇਅਰ ਘਰ ਕਰ ਲਓ ਤਿਆਰ, ਬੜਾ ਖਰਚਾ ਹੋ ਜਾਂਦਾ ਬਹੁਤ। ਤੁਸੀਂ ਐਵਰੇਜ ਵੀ ਲਾਈਏ ਨਾ ਤਾਂ ਢਾਈ ਤਿੰਨ ਹਜ਼ਾਰ ਰੁਪਏ ਦੀ ਖੁਰਾਕ ਰੋਜ਼ ਖਾਧੀ ਜਾਂਦੀ ਆ, ਤੇ ਆਪਣੇ ਪੱਲਿਓਂ ਲਾਈਦਾ ਪਹਿਲਾਂ ਪੈਸੇ ਸਾਰੇ। ਹੁਣ ਚਲੋ ਘਰ ਦੇ ਵੀ ਸਪੋਰਟ ਕਰਦੇ ਆ, ਪਰ ਕਿੰਨੀ ਕੁ ਦੇਰ ਕਰਨਗੇ ਉਹ ਵੀ।
ਇਸ ਕਰਕੇ ਮੈਂ ਸਰਕਾਰ ਅੱਗੇ ਇਹੋ ਅਪੀਲ ਕਰਨੀ ਆ ਕਿ ਜਿੱਥੇ ਸਪੋਰਟਸ ਹੈਗੀ ਨਾ, ਉੱਥੇ ਵੱਧ ਤੋਂ ਵੱਧ ਸਾਥ ਦਿਓ, ਚਾਹੇ ਪਿੰਡ ਹੈ ਚਾਹੇ ਉਹ ਸ਼ਹਿਰ ਆ। ਹਾਂਜੀ।
ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਰਿੰਪੀ, ਤੁਹਾਡਾ ਭਰਾ, ਤੇ ਇਹ ਸਾਡੇ ਸਾਡੇ ਸੀਨੀਅਰ ਪਲੇਅਰ ਸਾਡੇ ਵਿਵੇਕ ਜੀ ਸਾਹਿਬ ਜੀ, ਇਹ ਬੋਡੀ ਬਿਲਡਰ ਦੇ ਇੰਟਰਨੈਸ਼ਨਲ ਪਲੇਅਰ ਆ, ਤੇ ਇਹਨਾਂ ਦੇ ਉਪਰਾਲੇ ਦੇ ਨਾਲ ਅਸੀਂ ਚਲੋ ਇਹ ਅੱਜ ਇੰਨਾ ਵੱਡਾ ਕੰਪੀਟੀਸ਼ਨ ਕਰਾਇਆ ਜਾ ਰਿਹਾ। ਤੇ ਇਹਨਾਂ ਵੀਰਾਂ ਦੇ ਤੇ ਸਾਹਿਲ ਦੱਤਾ ਜੀ, ਸਾਡਾ ਕਾਲਾ ਵੀਰ, ਇਹ ਚੇਨਈ ਤੋਂ ਆਏ, ਆਪਣੇ ਪਰਸਨਲ ਆਪਣੇ ਕੋਲ ਆਏ, ਬੋਡੀ ਬਿਲਡਰ ਇੰਟਰਨੈਸ਼ਨਲ ਪਲੇਅਰ ਹੈ ਵੀ, ਤੇ ਇਹਨਾਂ ਕਰਕੇ ਸੰਯੋਗ ਨਾਲ ਆਪਾਂ ਕਰਾ।
ਰਿੰਪੀ, ਪਿੰਡ ਪੰਡੋਈ ਤੋਂ ਉੱਠੇ ਹੋ, ਇੱਕ ਆਮ ਗਰੀਬ ਘਰ ਪਰਿਵਾਰ 'ਚ ਰਹਿਣ ਵਾਲੇ ਹੋ, ਅੱਜ ਡਾਂਗਾ ਨਾਂ ਬਣਾ ਲਿਆ, ਪਛਾਣ ਬਣਾ ਲਈ ਆ, ਕਿੰਨੀ ਕੁ ਜ਼ਿੰਦਗੀ 'ਚ ਮਿਹਨਤ ਕਰਨੀ ਪਈ?
ਹਾਂਜੀ ਬਿਲਕੁਲ ਜੀ, ਹਾਂਜੀ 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 ਹਾਂਜੀ। ਬੜੀ ਬੜੀ ਚਲੋ ਛੋਟਾ ਹਾਂ ਜਦੋਂ ਮੇਰੇ ਪਾਪਾ ਦੀ ਡੈਥ ਹੋ ਗਈ, ਸੱਤ ਕੁ ਸਾਲ ਦਾ ਹਾਂ, ਤੇ ਉਸ ਤੋਂ ਬਾਅਦ ਬਾਰਾਂ ਪੰਦਰਾਂ ਕੁ ਸਾਲ ਬਾਅਦ ਫਿਰ ਮੈਂ ਆਪਣੀ ਤਿਆਰੀ ਸ਼ੁਰੂ ਕੀਤੀ ਕਰਨੀ। ਹਾਂਜੀ ਹਾਂਜੀ ਹਾਂਜੀ
ਕੀ ਲੱਗਦਾ ਕਿ ਚੰਗੇ ਪਲੇਅਰ ਨੂੰ ਖੁਰਾਕ ਦੀ ਬਹੁਤ ਲੋੜ ਹੈ, ਜਿਹੜਾ ਵੀ ਅਸੀਂ ਦੇਖਿਆ ਆਮ ਘਰ ਦਾ ਨੌਜਵਾਨ ਨਹੀਂ ਕਰ ਸਕਦਾ ਪੂਰੀ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹਾਂਜੀ, ਕਰ ਸਕਦਾ, ਗਰੀਬ ਵੀ ਕਰ ਸਕਦਾ, ਪਰ ਮਿਹਨਤ ਗੱਲ ਤੇ ਮਿਹਨਤ ਸ਼ੁਰੂ ਹੁੰਦੀ ਆ ਥੋੜ੍ਹਾ। ਹਾਂਜੀ ਹਾਂਜੀ।
ਕੀ ਅਪੀਲ ਕੀ ਕਰਨਾ ਚਾਹੋਗੇ ਸਰਕਾਰਾਂ ਨੂੰ, ਕੀ ਅਪੀਲ ਕਰਨਾ ਚਾਹੋਗੇ?
ਸਰਕਾਰਾਂ ਨੂੰ ਇਹੋ ਕਹਿਣਾ ਵੀ ਆਪਾਂ ਯੂਥ ਨੂੰ ਸਾਂਭੀਏ ਆਪਣੇ ਆਪ ਨੂੰ। ਆ ਵੇਖੋ ਅੱਜ ਕਿੰਨਾ ਮੁੰਡਾ ਇਕੱਠਾ ਹੋਇਆ, ਕਿੰਨਾ ਸਪੋਰਟਸਮੈਨ ਇਕੱਠਾ, ਦੇਖੋ ਸਾਡੇ ਇੰਟਰਨੈਸ਼ਨਲ ਪਲੇਅਰ ਸਾਡੇ ਭਾਜੀ ਆਏ, ਇਹਨਾਂ ਦੇ ਮੂੰਹ ਨੂੰ ਤੇ ਹਾਲੇ ਵੀ ਮੁੰਡੇ ਜਾਗਤ ਹੈਗੇ, ਕੋਈ ਨਸ਼ਾ ਤੋਂ ਬੜੇ ਬਾਹਰ ਹੈਗੇ ਜੀ। ਹਾਂਜੀ
ਨੌਜਵਾਨ ਸਰਕਾਰ ਸੁਨੇਹਾ ਜ਼ਰੂਰ ਦਿੰਦੀ ਹੈ ਯੁੱਧ ਨਸ਼ਿਆਂ ਵਿਰੁੱਧ, ਪਰ ਕੀ ਲੱਗਦਾ ਵੀ ਅਸਰ ਹੁੰਦਾ ਚੀਜ਼ ਦਾ ਲੈ ਕੇ? ਕੀ ਲੱਗਦਾ ਪਿੰਡਾਂ 'ਚ ਅੱਜ ਵੀ ਨਸ਼ੇ ਹੈਗੇ ਨੇ?
ਹਾਂਜੀ ਹਾਂਜੀ ਹੈਗੇ ਜੀ। ਆ ਵੀ ਕਿਹੜੇ ਕਿਹੜੇ ਨੌਜਵਾਨ ਪੀੜ੍ਹੀ ਉੱਥੇ ਤੁਹਾਡੇ ਸਾਹਮਣੇ ਆ ਵੀ ਸਾਡੇ ਮਾਨਸਿਕ ਸਿੰਘ ਸੀ।
ਨਹੀਂ, ਇਹ ਤਾਂ ਵਧੀਆ ਗੱਲ ਆ। ਹੁਣ ਵੇਖੋ ਭਗਵੰਤ ਮਾਨ ਜੀ ਨੇ।
ਕੀ ਅਪੀਲ ਕਰਨਾ ਚਾਹੋਗੇ ਭਗਵੰਤ ਮਾਨ ਸਾਹਿਬ ਨੂੰ?
ਹਾਂਜੀ, ਭਗਵੰਤ ਮਾਨ ਨੂੰ ਇਹ ਅਪੀਲ ਕਰਨਾ ਵੀ ਯੂਥ ਸਾਂਭੀਏ ਆਪਣਾ, ਨਸ਼ਿਆਂ ਤੋਂ ਮੁਕਤ ਕਰੀਏ ਮੁੰਡਿਆਂ ਨੂੰ, ਵੀ ਆਹ ਨੌਜਵਾਨੀ ਪੀੜ੍ਹੀ ਨੂੰ ਪਹਿਲ ਦਈਏ। ਅਸੀਂ ਤਾਂ ਸਾਡੀ ਤੇ ਇਹੋ ਅਰਦਾਸ ਹੈ ਜੀ।
ਅੱਜ ਦੇ ਜਿਮ ਦਾ ਕੰਪੀਟੀਸ਼ਨ ਦਾ ਕੀ ਨਾਮ ਰੱਖਿਆ ਗਿਆ ਅੱਜ?
ਅੱਜ ਨਾਮ ਜੀ
ਕੀ ਅ, ਨਾਮ ਰੱਖਿਆ ਗਿਆ ਅੱਜ ਦਾ ਕੰਪੀਟੀਸ਼ਨ ਅੱਜ?
ਇਹ ਇਹ ਪੀਰਾਂ ਦਾ ਮੇਲਾ ਹੁੰਦਾ ਜੀ, ਧੰਨ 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 ਪੀਰ ਬਾਬਾ ਮੂਰ ਸਾਹਿਬ, ਮੇਰੇ ਪਿੰਡ ਦਾ ਮੇਲਾ ਸਾਂਝਾ ਜੀ, ਉਹਨਾਂ ਨਾਲ ਸੰਯੋਗਦਾਨ। ਹਾਂਜੀ, ਗੇਮਾਂ ਅੱਗੇ ਵਧਾਈਏ। ਹਾਂਜੀ ਹਾਂਜੀ।
ਦੱਤਾ ਦੱਤਾ ਫਿਟਨੈਸ ਜਿਮ ਤੋਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ।
ਦੱਤਾ ਜੀ, ਅੱਜ ਦਾ ਪ੍ਰੋਗਰਾਮ ਕਰਾ ਰਹੇ ਗੁਰਪ੍ਰੀਤ ਭਾਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਆ ਗੁਰਪ੍ਰੀਤ ਭਾਜੀ, ਹਰ ਸਾਲ ਅੱਜ ਸ਼ਾਇਦ ਦਸਵਾਂ ਕੰਪੀਟੀਸ਼ਨ ਆ। ਇਹਦੇ ਨਾਲ ਲਾਗੇ ਚਾਗੇ ਮੁੰਡਿਆਂ ਨੂੰ ਬਹੁਤ ਮੋਟੀਵੇਸ਼ਨ ਮਿਲਦੀ ਆ। ਬਹੁਤ ਵਧੀਆ। ਵਿਵੇਕ ਭਾਜੀ ਸਾਡੇ ਸੀਨੀਅਰ ਹੈਗੇ ਆ, ਹੋਰ ਸਾਡੇ ਇੱਥੇ ਤਿੰਨ ਚਾਰ ਭਰਾ ਹੈਗੇ ਜਿਹੜੇ ਕੰਪੀਟੀਸ਼ਨ ਹਰ ਸਾਲ ਕਰਾਉਂਦੇ ਆ। ਇਹ ਹ- ਹੋਰ ਵੀ ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਜਿਹੜੇ ਜਿਹੜੇ ਜਿਨ੍ਹਾਂ ਦੇ ਜਿਮ ਆ ਲਾਗੇ ਤੇ ਜਿਹੜੇ ਪਲੇਅਰ ਆ, ਜਿਹੜੇ ਜਿਨ੍ਹਾਂ ਦਾ ਸਰਕਲ ਹੈਗਾ ਵਾ, ਉਹ ਕੋਈ ਨਾ ਕੋਈ ਇਹੋ ਜਿਹਾ ਉਪਰਾਲਾ ਛੋਟਾ ਮੋਟਾ ਕਰਾਉਂਦੇ ਰਿਹਾ ਕਰੋ, ਜਿਹਦੇ ਕਰਕੇ ਮੁੰਡਿਆਂ ਨੂੰ ਮੁੰਡੇ ਸਹੀ ਪਾਸੇ ਲੱਗਣ। ਇਹ ਵੇਖ ਕੇ ਮੁੰਡੇ ਬਹੁਤ ਵਧੀਆ ਜੁੜਦੇ ਆ, ਕੋਈ ਭਲਵਾਨੀ ਵੱਲ, ਕੋਈ ਕਬੱਡੀ ਵੱਲ, ਕੋਈ ਜਿਮ ਵੱਲ ਜਾਂਦਾ। ਨਸ਼ਾ ਤੋਂ ਇਸ ਤਰ੍ਹਾਂ ਹੀ ਬਚਾਅ ਹੋਣਾ ਵਾ। ਸਾਰੇ ਵੀਰਾਂ ਨੂੰ ਬੇਨਤੀ ਹੈ ਕੋਈ ਨਾ ਕੋਈ ਜ਼ਰੂਰ ਕਰਾਉਂਦੇ ਰਹੋ, ਆਪਣੇ ਭਾਵੇਂ ਮੁਹੱਲੇ ਦੇ ਵਿੱਚ ਕੋਈ ਨਾ ਕੋਈ ਭਾਵੇਂ ਕਰਾਉਂਦੇ ਰਹੋ।
ਕੀ ਲੱਗਦਾ ਜਿਮ ਮਾਲਕਾਂ ਨੂੰ ਚਾਹੀਦਾ ਕਿਸੇ ਦਾ, ਜੇ ਕੋਈ ਗਰੀਬ ਬੰਦਾ ਘਰ ਦਾ ਹੈਗਾ, ਉਹਦੀ ਫੀਸ ਵਗੈਰਾ ਮਾਫ ਕਰਨੀ ਚਾਹੀਦੀ ਹੈ?
ਇਹ ਮੈਂ ਤੁਹਾਡੇ ਪਿਛਲੇ ਇੰਟਰਵਿਊ ਤੇ ਵੀ ਕਿਹਾ ਸੀ ਵੀ ਜਿਹਨੂੰ ਲੋੜ ਆ ਅਸੀਂ ਉਹਦੀ ਮਦਦ ਕਰਾਂਗੇ, ਪਰ ਉਹਨੂੰ ਸੱਚੀ ਲੋੜ ਹੋਣੀ ਚਾਹੀਦੀ ਹੈ ਤੇ ਉਹ ਮਿਹਨਤੀ ਹੋਣਾ ਚਾਹੀਦਾ। ਕਈ ਮੁੰਡੇ ਇੱਦਾਂ ਵੀ ਆ ਜਾਣ ਕੇ ਵੀ ਕਰਦੇ ਆ, ਉਹਨਾਂ ਨੂੰ ਨਹੀਂ ਅਸੀਂ ਬਿਲਕੁਲ ਸਪੋਰਟ ਕਰਾਂਗੇ। ਸਪੋਰਟ ਕਰਾਂਗੇ ਜਿਹੜਾ ਵਾਕਈ ਮਿਹਨਤੀ ਆ, ਜਿਹਨੂੰ ਲੋੜ ਆ। ਸਾਡੇ ਆ ਜਿਹੜੇ ਭਰਾ ਵਾ, ਰਿੰਪੀ ਭਾਈ ਨੇ ਵੀ ਕਰਾਇਆ ਸੀ, ਤੁਹਾਡੇ ਇੰਟਰਵਿਊ ਕੀਤਾ ਸੀ, ਉਹਨਾਂ ਨੇ ਵੀ ਕਿਹਾ ਜਿਹਨੂੰ ਲੋੜ ਆ ਅਸੀਂ ਹੈਲਪ ਕਰਾਂਗੇ। ਵਿਵੇਕ ਭਾਈ ਨੂੰ ਇਹ ਤੇ ਆਪਾਂ ਪਰਸਨਲੀ ਜਾਣਦੇ, ਬੜਿਆਂ ਦੀ ਹੈਲਪ ਕਰਦੇ ਆ। ਹੋਰ ਵੀ ਅ, ਜੱਸੀ ਭਾਜੀ ਹੋ ਗਏ, ਸਾਨੂੰ ਪਤਾ ਬੜਿਆਂ ਦੀ ਹੈਲਪ ਕਰਦੇ ਆ। ਕਈਆਂ ਮੁੰਡਿਆਂ ਦੀ ਫੀਸ ਇੰਨੀ ਲੇਟ ਹੋ ਜਾਂਦੀ, ਮੰਗਦੇ ਵੀ ਨਹੀਂ ਆ, ਪਤਾ ਵਾ ਵੀ ਮੁੰਡਾ ਸ਼ਾਇਦ ਜਿੰਮ ਹੀ ਨਾ ਆ ਸਕੇ। ਜਿੰਨੀ ਹੈਲਪ ਹੁੰਦੀ ਓਨੀ ਕਰੀਦੀ ਆ।